ਅਗਲੀ ਮਾਤਰਾ ਦੁਲੈਂਕੜ ਵਾਲੀ ਮਾਤਰਾ ਹੈ। ਦੁਲੈਂਕੜ ਵਾਲੇ ਸ਼ਬਦਾਂ ਦਾ ਉਚਾਰਨ ਕਿਵੇਂ ਕਰਨਾ ਹੈ? ਦੁਲੈਂਕੜ ਵਾਲੀ ਮਾਤਰਾ ਦੀਰਘ ਧੁਨੀ ਦੇ ਵਿੱਚ ਉਚਾਰਨ ਕਰਨੀ ਹੈ। ਇਸ ਮਾਤਰਾ ਨੂੰ ਉਚਾਰਨ ਕਰਨ ਸਮੇਂ ਅਸੀਂ ਲੰਬੀ ਧੁਨੀ ਦਾ, ਲੰਬੀ ਆਵਾਜ਼ ਦਾ ਪ੍ਰਯੋਗ ਕਰ ਸਕਦੇ ਹਾਂ। ਆਓ ਦੁਲੈਂਕੜ ਵਾਲੇ ਆਓ ਦੁਲੈਂਕੜ ਵਾਲੀ ਮਾਤਰਾ ਦਾ ਸ਼ਬਦਾਂ ਸਮੇਤ ਉਚਾਰਨ ਕਰੀਏ। ਜਿਵੇਂ ਕਿ ਮੰਮੇ ਨੂੰ ਦੁਲੈਂਕੜ ਮੂ ਰਾਰਾ ਤੱਤਾ ਮੂਰਤ, ਸੱਸੇ ਨੂੰ ਦੁਲੈਂਕੜ ਸੂ ਰਾਰਾ ਤੱਤਾ ਸੂਰਤ। ਇਸੇ ਤਰ੍ਹਾਂ ਹੀ ਸੱਸੇ ਨੂੰ ਦੁਲੈਂਕੜ ਸੂ ਰਾਰਾ ਜੱਜਾ ਸੂਰਜ। ਜੇ ਅਸੀਂ ਦੁਲੈਂਕੜ ਵਾਲੀ ਮਾਤਰਾ ਨੂੰ ਦੀਰਘ ਦੇ ਵਿੱਚ ਨਹੀਂ ਉਚਾਰਨ ਕਰਾਂਗੇ ਤਾਂ ਇਸ ਦਾ ਉਚਾਰਨ ਸਹੀ ਨਹੀਂ ਹੋਵੇਗਾ। ਜਿਵੇਂ ਅਸੀਂ ਗੁਰਬਾਣੀ ਦੇ ਵਿੱਚ ਰਾਗ ਗੂਜਰੀ ਉਚਾਰਨ ਕਰਦੇ ਹਾਂ, ਜੇ ਅਸੀਂ ਇਸ ਨੂੰ ਰਾਗ ਗੁਜਰੀ ਪੜਾਂਗੇ ਤਾਂ ਇਸ ਦਾ ਸਹੀ ਉਚਾਰਨ ਨਹੀਂ ਹੈ, ਉਹ ਇਸ ਦਾ ਗਲਤ ਉਚਾਰਨ ਹੋਵੇਗਾ। ਗੁਰਬਾਣੀ ਦੇ ਵਿੱਚ ਵੀ ਗੱਗੇ ਨੂੰ ਦੁਲੈਂਕੜ ਗੂ ਜਰੀ ਗੂਜਰੀ ਆਉਂਦਾ ਹੈ। ਗੱਗੇ ਨੂੰ ਦੁਲੈਂਕੜ ਗੂ ਜੱਜਾ ਰਾਰੇ ਨੂੰ ਬਿਹਾਰੀ ਰੀ ਗੂਜਰੀ ਗੂਜਰੀ ਇਸ ਦਾ ਸਹੀ ਉਚਾਰਨ ਹੈ। ਸੋ ਜਿਹੜੀ ਦੁਲੈਂਕੜ ਵਾਲੀ ਮਾਤਰਾ ਹੈ, ਇਸ ਦਾ ਹਮੇਸ਼ਾ ਹੀ ਦੀਰਘ ਧੁਨੀ ਦੇ ਵਿੱਚ ਉਚਾਰਨ ਕਰਨਾ ਹੈ। ਜਿਵੇਂ ਗੁਰਬਾਣੀ ਦੇ ਵਿੱਚ ਰਾਗ ਗੂਜਰੀ ਕਿਤੇ ਵੀ ਸਾਨੂੰ ਇਹ ਸ਼ਬਦ ਪੜ੍ਹਨ ਨੂੰ ਆਉਂਦਾ ਹੈ ਤਾਂ ਇਸ ਦਾ ਉਚਾਰਨ ਹਮੇਸ਼ਾ ਹੀ ਦੁਲੈਂਕੜ ਵਾਲੀ ਮਾਤਰਾ ਸਮੇਤ ਹੀ ਕਰਨਾ ਹੈ। ਇਸ ਨੂੰ ਉਚਾਰਨ ਕਰਨ ਲੱਗਿਆ ਕਦੇ ਵੀ ਔਂਕੜ ਵਾਲੀ ਮਾਤਰਾ ਨਹੀਂ ਲਾਉਣੀ। ਕਿਤੇ ਵੀ ਜਿੱਥੇ ਵੀ ਸਾਨੂੰ ਗੁਰਬਾਣੀ ਦੇ ਵਿੱਚ ਦੁਲੈਂਕੜ ਵਾਲੇ ਸ਼ਬਦ ਮਿਲਦਾ ਹੈ ਤਾਂ ਇਸ ਦਾ ਉਚਾਰਨ ਅਸੀਂ ਦੁਲੈਂਕੜ ਵਾਲੀ ਧੁਨੀ ਦੇ ਵਿੱਚ ਹੀ ਕਰਨਾ ਹੈ। ਜਿਵੇਂ ਕਿ ਸੂਰ ਵੀਰ, ਸੱਸੇ ਨੂੰ ਦੁਲੈਂਕੜ ਸੂ ਰਾਰਾ ਸੂਰ, ਬੱਬੇ ਨੂੰ ਬਿਹਾਰੀ ਵੀ ਰਾਰਾ, ਸੂਰ ਵੀਰ। ਜਿਵੇਂ ਕਿ ਅਜੂਨੀ, ਐੜਾ ਜੱਜੇ ਨੂੰ ਦੁਲੈਂਕੜ ਜੂ, ਨੰਨੇ ਨੂੰ ਬਿਹਾਰੀ ਨੀ, ਅਜੂਨੀ ਇਸ ਦਾ ਸਹੀ ਉਚਾਰਨ ਹੈ। ਜੇ ਅਸੀਂ ਇਸ ਦਾ ਉਚਾਰਨ ਅਜੂਨੀ ਕਰਾਂਗੇ ਤਾਂ ਜੱਜੇ ਨੂੰ ਔਂਕੜ ਲੱਗ ਜਾਵੇਗੀ, ਜੋ ਇਸ ਦਾ ਗਲਤ ਉਚਾਰਨ ਹੋਵੇਗਾ। ਇਸ ਦਾ ਹਮੇਸ਼ਾ ਹੀ ਸਹੀ ਉਚਾਰਨ ਐੜਾ ਮੁਕਤਾ ਅ ਅ ਜੂਨੀ, ਜੱਜੇ ਨੂੰ ਦੁਲੈਂਕੜ ਜੂ, ਨੰਨੇ ਨੂੰ ਬਿਹਾਰੀ ਨੀ, ਅਜੂਨੀ ਹੀ ਇਸ ਦਾ ਸਹੀ ਉਚਾਰਨ ਹੈ। ਜਿਵੇਂ ਅਸੀਂ ਸਰੂਪ, ਸੱਸਾ ਰਾਰੇ ਨੂੰ ਦੁਲੈਂਕੜ ਰੂ ਪੱਪਾ, ਸਰੂਪ ਇਸ ਦਾ ਸਹੀ ਉਚਾਰਨ ਹੈ। ਜੇ ਅਸੀਂ ਇਸ ਦਾ ਉਚਾਰਨ ਸਰੂਪ ਕਰਾਂਗੇ ਤਾਂ ਉਹ ਔਂਕੜ ਵਾਲੀ ਮਾਤਰਾ ਉਚਾਰਨ ਕਰਾਂਗੇ। ਇਸੇ ਤਰ੍ਹਾਂ ਹੀ ਇਸ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ। ਔਂਕੜ ਜੋ ਹੈ ਉਹ ਲਘੂ ਧੁਨੀ ਹੈ, ਜੋ ਦੁਲੈਂਕੜ ਹੈ ਇਹ ਦੀਰਘ ਧੁਨੀ ਹੈ। ਇਹਨਾਂ ਨੂੰ ਉਚਾਰਨ ਵੇਲੇ ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ ਕਿ ਜੋ ਔਂਕੜ ਹੈ ਉਸ ਨੂੰ ਘੱਟ ਅਤੇ ਜੋ ਦੁਲੈਂਕੜ ਹੈ ਉਸ ਨੂੰ ਲੰਬੀ ਧੁਨੀ ਦੇ ਵਿੱਚ ਉਚਾਰਨ ਕਰਨਾ ਹੈ।